ਤੇ ਚੱਲਦੇ ਆਂ diu ਦੇ ਕਿਲੇ ਦੇ ਅੰਦਰ। ਤੇ ਪਹਿਲਾਂ ਤਾਂ ਜਿਹੜੀਆਂ ਬਾਹਰਲੀਆਂ ਦੀਵਾਰਾਂ ਇਹਦੀਆਂ, ਉਹਦੇ ਵਿੱਚ ਪਾਣੀ ਛੱਡਿਆ ਹੋਇਆ ਇਹਨਾਂ ਨੇ। ਐਵੇਂ ਤਾਂ ਨਹੀਂ ਕਹਿੰਦੇ ਵੀ ਸਿਆਣੇ ਦਾ ਕਿਹਾ ਤਾਂ ਔਲੇ ਦਾ ਖਾਧਾ, ਬਾਅਦ ਚ ਪਤਾ ਲੱਗਦਾ ਆ। ਅੱਛਾ, ਉਹ ਇਹ ਢੁਕਦੀ ਹੈਗੀ ਕਹਾਵਤ, ਆਪਾਂ ਲਾ ਤਾਂ ਦਿੱਤੀ ਹੈ ਇੱਥੇ ਵੀ ਜੇ ਤੁਸੀਂ ਗੁਜਰਾਤ ਚ ਆਉਣਾ ਹੈ ਨਾ ਤੇ ਗਰਮੀਆਂ 'ਚ ਨਾ ਆਇਓ, ਸਿਆਲਾਂ 'ਚ ਆਇਓ। ਮੁੰਡੇ ਸਾਡੇ ਦਾ ਰੰਗ ਕਾਲਾ ਹੋ ਗਿਆ, ਦੁੱਧ ਵਰਗਾ ਚਿੱਟਾ ਸੀ ਇਹ, ਹੈਨਾ। ਹੁਣ ਇਹਨੇ ਪਲੱਸ 1 ਚ ਐਡਮਿਸ਼ਨ ਲੈਣੀ ਆ, ਕੀ ਮੂੰਹ ਲੈ ਕੇ ਜਾਊਗਾ ਇਹ ਹੁਣ ਸਕੂਲ ਦੇ? ਅੱਜ ਕੱਲ੍ਹ ਲੇਜ਼ਰ ਲਾਈਟਿੰਗ ਦਾ ਨਾ ਤਕਰੀਬਨ ਟ੍ਰੈਂਡ ਆ ਹਰ ਇੱਕ ਜਗ੍ਹਾ। ਮੈਂ ਤੇ ਦੇਖੋ, ਕਾਲੇ ਪਾਣੀ ਵਾਲੀ ਜੇਲ੍ਹ। ਇੱਥੇ ਹੁਣ ਥੋੜੀ ਹਾਲਤ ਖਸਤਾ ਹੋ ਗਈ ਹੋਈ ਹੈ ਇਹਦੀ। ਇਹਦਾ ਬਿਲਕੁਲ ਸਮੁੰਦਰ ਦੇ ਕੰਢੇ ਤੇ ਆ ਕਿਲਾ ਵਸਿਆ। ਤੇ ਇੱਥੇ ਮੈਨੂੰ ਇੱਕ ਕੈਪਟਨ ਮਿਲੇ ਸੀਗੇ ਤਾਂ ਕਹਿੰਦੇ ਜਦੋਂ ਨਾ ਜਹਾਜ਼ ਚੱਲਦੇ ਨੂੰ ਇਦਾਂ ਦੋ ਕੁ ਦਿਨ ਹੋ ਜਾਂਦੇ ਆ। ਤੇ ਇਹ ਇੱਥੇ ਦਾ ਓਲਡ ਚਰਚ ਆ, ਜਿੱਦਾਂ ਆਪਣੇ ਮੂਵੀਆਂ 'ਚ ਹੁੰਦਾ ਨਾ ਚਰਚ, ਜਸਟ ਉਦਾਂ ਹੀ, ਉਦਾਂ ਹੀ। ਤੇ ਆਪਣਾ ਇੰਡੀਆ ਦਾ ਜਹਾਜ਼ ਡੁੱਬ ਗਿਆ ਸੀਗਾ ਪਾਕਿਸਤਾਨ ਦੇ ਨਾਲ ਲੜਦਿਆਂ ਨਾ। ਤੇ ਗਰਮੀ ਬਹੁਤ ਆ ਤੇ ਪੀਣ ਲੱਗੇ ਆ ਠੰਡੀ ਠੰਡੀ ਰਸ। ਪਾਣੀ ਵਾਲਾ ਆਰਮੀ ਦਾ ਲੜਾਕੂ ਜਹਾਜ਼ ਦੇਖਣ ਤੋਂ ਬਾਅਦ ਹੁਣ ਆ ਗਏ ਆਪਾਂ diu ਫੋਰਟ, diu ਕਿਲਾ, ਦੀਵ ਕਿਲਾ ਲਿਖਾ ਹੁਆ ਹੈ। ਤੇ ਚੱਲਦੇ ਆਂ diu ਦੇ ਕਿਲੇ ਦੇ ਅੰਦਰ ਤੇ ਦੇਖਦੇ ਆਂ ਦੇਖਣ ਨੂੰ ਕੀ ਕੁਛ ਆ ਇੱਥੇ। ਪਹਿਲਾਂ ਤਾਂ ਜਿਹੜੀਆਂ ਬਾਹਰਲੀਆਂ ਦੀਵਾਰਾਂ ਇਹਦੀਆਂ, ਉਹਦੇ ਵਿੱਚ ਪਾਣੀ ਛੱਡਿਆ ਹੋਇਆ ਇਹਨਾਂ ਨੇ। ਆਹ ਦੇਖੋ ਵੀ ਕੋਈ ਕਿਲੇ ਦੇ ਅੰਦਰ ਆ ਨਾ ਸਕੇ, ਰਾਈਟ। ਬੜਾ ਸੌਖਾ ਨਹੀਂ ਹੈਗਾ ਕਿਲੇ ਦੀ ਯਾਨੀ ਕੰਧਾਂ ਟੱਪਣੀਆਂ ਜਾਂ ਕਿਲੇ ਦੇ ਅੰਦਰ ਵੜਨਾ। ਇਹ ਇੱਕ ਸੇਫਟੀ ਪੱਖ ਸੀਗਾ ਇਹਦਾ, ਕਿਲੇ ਦਾ। ਤਾਂ ਸਿਕਿਉਰਿਟੀ, ਸਿਕਿਉਰ ਜਿੱਦਾਂ ਹੁੰਦਾ ਸੀ ਨਾ। ਦੇਖੋ, ਸਮੁੰਦਰ ਦਾ ਪਾਣੀ ਛੱਡਿਆ ਇਹਦੇ ਵਿੱਚ, ਕਮ ਸੇ ਕਮ ਜ਼ਿਆਦਾ ਨਹੀਂ ਤਾਂ 30-30, 40-40 ਫੁੱਟ ਆ ਇਹ ਜਿਹੜਾ ਗੈਪ ਆ ਇਹਦਾ। ਤੇ ਤੋ ਇਹ ਜਿਹੜੀਆਂ ਦੀਵਾਰਾਂ ਆ ਉਹਦੇ ਉੱਪਰ, ਉਹ ਤੁਸੀਂ ਧਿਆਨ ਦੇ ਸਕਦੇ ਹੋ, ਉੱਪਰ ਤੋਪਾਂ ਆ ਨਾ, ਯਾਨੀ ਇਹਦੀ ਟੋਪ ਦੇ ਉੱਤੇ ਜਿਹੜੀ ਆ ਕਿਲੇ ਦੀਆਂ ਦੀਵਾਰਾਂ, ਉਹਦੇ ਉੱਤੇ ਤੋਪਾਂ ਇਹਨਾਂ ਨੇ ਰੱਖੀਆਂ ਆ। ਮੀਨਸ ਜਦੋਂ ਕੋਈ ਇੱਧਰਲੇ ਪਾਸਿਓਂ ਪਾਣੀ ਵਾਲਾ ਜਹਾਜ਼ ਵੀ ਅਟੈਕ ਕਰਨ ਆਉਂਦਾ ਹੁੰਦਾ ਸੀ ਤਾਂ ਇਹ ਇਹਨਾਂ ਦੇ ਨਾਲ ਉਹਨੂੰ ਰੋਕਦੇ ਸੀਗੇ। ਤੇ ਇਹ ਇੱਥੇ ਕੁਛ ਕਿਲੇ ਦਾ ਨਜ਼ਾਰਾ ਇਹੋ ਜਿਹਾ। ਤੇ ਬਾਕੀ ਜਿੱਦਾਂ ਜਿੱਦਾਂ ਇਹਦੀ ਹਿਸਟਰੀ ਦਾ ਪਤਾ ਲੱਗਦਾ, ਆਪਾਂ ਉਹ ਵੀ ਦੱਸਾਂਗੇ। और ਇਹ ਯਸ਼ ਬਰੇਲੀ ਵਾਲਾ, ਕਜਰਾ ਬਰੇਲੀ ਵਾਲਾ, नहीं, कजरा नहीं, झुमका, झुमका गिरा रे। कैसे, गाना कैसे है?
झुमका बरेली, अच्छा, वो वाला।
हाँ।
जी, मेरे को आता नहीं है।
ऐसा तो नहीं है बरेली वालों को बरेली वाला गाना नहीं आता होगा। ਤੇ ਇੱਕ ਚੀਜ਼ ਦੀ ਕਮੀ ਹੈ ਇੱਥੇ, ਇਹਨਾਂ ਨੂੰ ਦਰਖਤ ਲਾਉਣੇ ਚਾਹੀਦੇ, ਟਰੀ ਲਗਾਣੇ ਚਾਹੀਏ ਨੇ। ਤੋ ਕੰਮ ਵੀ ਚੱਲਦਾ ਪਿਆ ਕਿਲੇ ਦਾ, ਜਿਹੜੀਆਂ ਦੀਵਾਰਾਂ ਦੀ ਹਾਲਤ ਖਸਤਾ ਹੋ ਗਈ ਆ, ਉਹਨੂੰ ਦੁਬਾਰਾ ਸੈੱਟ ਕਰਦੇ ਪਏ ਆ, ਸਹੀ ਕਰਦੇ ਪਏ ਆ। ਇਹ ਇੱਕ ਧਰੋਹਰ ਆ, ਸਾਂਭ ਸਾਂਭ ਰੱਖਦੇ ਆ ਕਿਲੇ। ਹੁਣ ਰਹਿ ਵੀ ਕਿੰਨੇ ਕੁ ਗਏ ਆ, ਰਾਜਸਥਾਨ 'ਚ ਬਹੁਤ ਜ਼ਿਆਦਾ ਆ। ਤੇ ਲਓ ਜੀ, ਫ੍ਰੀ ਸੇਵਾ ਵਾਲੀਆਂ ਗੱਡੀਆਂ ਵੀ ਹੈਗੀਆਂ ਇੱਥੇ। ਤੇ ਦੇਖੋ, ਅੱਗੇ ਆ ਕੇ ਫੇਰ ਇਹਦਾ ਇੱਕ ਸੈਕੰਡ ਪਾਰਟ ਆ। ਇਹ ਵੀ ਇਦਾਂ ਇਹਨਾਂ ਨੇ ਕੀਤਾ ਆ ਬਈ 40-40 ਫੁੱਟ ਦਾ ਗੈਪ ਆ, ਪਾਣੀ ਛੱਡਿਆ ਆ ਵਿੱਚ, ਯਾਨੀ ਕਿਲੇ ਦੇ ਅੰਦਰ ਐਂਟਰੀ ਕਰਨੀ ਬੜੀ ਔਖੀ ਆ। ਜੇ ਮੰਨ ਲਓ ਕਿਸੇ ਨੇ ਇੱਕ ਸਾਈਡ ਤੋਂ ਆਉਣਾ ਹੋਵੇ ਨਾ, ਸੱਜੇ ਖੱਬੇ ਤੋਂ ਨਹੀਂ ਆ ਸਕਦਾ। ਤੇ ਲੈਫਟ ਸਾਈਡ ਸੀ ਸਾਈਡ ਆ ਜਾਂਦੀ ਆ ਤੇ ਆਪਾਂ ਰਾਈਟ ਚੱਲਦੇ ਆ ਇੱਥੋਂ। ਅਯਸ਼, ਰਾਈਟ ਚੱਲेंगे। ਲਓ ਜੀ, ਆ ਦੁਬਾਰਾ ਜਿਹੜੇ ਇਹਦੇ ਦਰਵਾਜ਼ੇ ਆ, ਇਹ 'ਚ ਵੀ ਸੂਏ ਲੱਗੇ ਹੋਏ ਆ। ਤੇ ਲੋਕੀ ਇੱਥੇ ਫੋਟੋਆਂ ਵੀ ਕਰਾਉਂਦੇ ਆ, ਫੋਟੋਗ੍ਰਾਫਰਾਂ ਦੀ ਰੋਜੀ ਰੋਟੀ ਵੀ ਆ ਭਾਈ। ਕੀ ਹਾਲ ਹੈ ਭਾਈ? ਤੇ ਇਹਦੇ ਵਿੱਚ ਪੌੜੀਆਂ ਚੜ੍ਹ ਕੇ ਜਿਹੜਾ ਉਹ ਬਣਾਇਆ ਹੈ ਨਾ, ਇਹਦੇ ਵਿੱਚ ਰਾਈਫਲ ਦੇ ਨਾਲ ਜਿੱਦਾਂ ਮਤਲਬ ਪੁਲਿਸ ਸੀ ਜਿਹੜੇ ਉਦੋਂ ਦੇ ਉਹਨਾਂ ਦੇ ਫੋਰਸ ਸੀ, ਸੈਨਾ ਸੀ, ਤੇ ਇਹਦੇ ਵਿੱਚ ਰਾਈਫਲ ਰੱਖ ਕੇ ਤਾਂ ਅਟੈਕ ਕਰਦੇ ਸੀ ਜਾਂ ਯੁੱਧ ਲੜਨ ਲਈ ਇਹ ਬਣਾਇਆ ਹੁੰਦਾ ਸੀ ਮੋਰਚਾ ਉਹਨਾਂ ਨੇ। ਤੋ ਇਹ ਸੈਕੰਡ ਦਰਵਾਜ਼ਾ ਆ ਗਿਆ ਕਿਲੇ ਦਾ। ਦੀਵਾਰਾਂ ਬੜੀਆਂ ਖਸਤਾ ਹਾਲਤ ਹੋਈ ਹੋਈ ਆ ਦੀਵਾਰਾਂ ਦੀ। ਉਹ ਕਿਆ ਬਾਤ ਹੈ, ਕਿੱਡਾ ਵੱਡਾ ਬਣਿਆ ਹੋਇਆ ਕਿਲਾ, ਦੇਖ ਲੈ ਨਾ, ਦੀਵਾਰਾਂ ਦੇਖ। ਤੇ ਇਹ ਦੇਖ ਲੈ, ਉਦੋਂ ਉਹਨਾਂ ਨੇ ਨਾ ਜਿਹੜੇ ਪੱਥਰ ਸੀਗੇ, ਪੱਥਰ ਨੂੰ ਯਾਨੀ ਕਟਿੰਗ ਕਰ ਕਰਕੇ ਦੀਵਾਰਾਂ ਬਣਾਈਆਂ, ਜਿਹੜੇ ਉਹਦੀ ਇੱਟਾਂ ਬਣਾਈਆਂ ਆ ਵੱਡੀਆਂ ਵੱਡੀਆਂ। ਲਓ ਜੀ, ਆਹ ਦੇਖੋ ਇੱਕ ਮਿੰਨੀ ਤੋਪ, ਮਿੰਨੀ ਤੋਪ। ਤੇ ਇਹ ਹੈ ਤੋਪ ਕਾ ਮੂੰਹ। ਆ ਜਾ। ਇਹਦਾ ਕਿਸੇ ਟਾਈਮ ਇੱਥੇ ਕਿੰਨੀਆਂ ਲਹਿਰਾਂ ਵਹਿਰਾਂ ਰਹਿੰਦੀਆਂ ਹੋਊਗੀਆਂ, ਹੈਂ, ਕਿਤਨੀ ਆਵਾਜਾਈ ਰਹਿੰਦੀ ਹੋਊਗੀ। ਇਹ ਅੰਦਰ ਬਣਾਤਾ ਇਹਨਾਂ ਨੇ ਬਗੀਚਾ, ਗੁੱਡਾ। ਅੱਛਾ ਹੈ, ਬਹੁਤ ਅੱਛਾ ਹੈ ਕਿ ਇੱਧਰਲਾ ਵਿਊ ਅੱਛਾ ਹੈ ਨਾ, ਸਮੁੰਦਰ ਦੀਂਹਦਾ ਸਾਰਾ ਇੱਧਰਲੇ ਪਾਸੇ। ਤੇ ਇੱਧਰੋਂ ਸਮੁੰਦਰ ਚੋਂ ਜਿਹੜੇ ਜਹਾਜ਼ ਆਉਂਦੇ ਸੀਗੇ ਜਾਂ ਮੰਨ ਲਓ ਕੋਈ ਆਕਰਮਣ ਕਰਦੇ ਸੀਗੇ ਇੱਥੇ ਨਾ, ਅਟੈਕ ਕਰਦੇ ਸੀ, ਉਹਨਾਂ ਨੂੰ ਰੋਕਣ ਲਈ ਇਹ ਤੋਪਾਂ। ਤੇ ਦੇਖੋ, ਵਾਓ, ਤੇ ਇਹ ਹੈ ਤੋਪ, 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 ਤੋਪ। ਉਹ ਹੈ ਜੇਲ੍ਹ। ਹਾਂਜੀ, ਇਹ ਜੇਲ੍ਹ ਆ ਤੇ ਕਾਲੇ ਪਾਣੀ ਵਾਲੀ ਜੇਲ੍ਹ। ਇੱਥੇ ਹੁਣ ਥੋੜੀ ਹਾਲਤ ਖਸਤਾ ਹੋ ਗਈ ਹੋਈ ਹੈ ਇਹਦੀ, ਇਹਦਾ ਕੰਮ ਚੱਲ ਰਿਹਾ ਇੱਥੇ, ਇਹਨਾਂ ਨੇ ਜਾਣਾ ਹੁਣ ਬੰਦ ਕਰ ਦਿੱਤਾ ਹੈ। ਤੇ ਪਹਿਲਾਂ ਲੋਕੀ ਇੱਥੇ ਜਾਂਦੇ ਸੀਗੇ, ਜਿੰਨੇ ਟੂਰਿਸਟ ਆਉਂਦੇ ਸੀ, ਇੱਥੇ ਜਾ ਕੇ ਆਉਂਦੇ ਹੁੰਦੇ ਸੀਗੇ। ਤੇ ਉਹਨਾਂ ਨੂੰ ਪੁੱਛਿਆ ਸੀਗਾ, ਉਹਨਾਂ ਨੂੰ ਕਹਿੰਦੇ, "ਭਾਜੀ, ਅਜੇ ਕੰਮ ਚੱਲ ਰਿਹਾ ਹੈ, ਵੀ ਜਦੋਂ ਕੰਮ ਕੰਪਲੀਟ ਹੋ ਗਿਆ, ਤੁਸੀਂ ਨੈਕਸਟ ਟਾਈਮ ਆਓਗੇ ਤਾਂ ਫਿਰ ਤੁਹਾਨੂੰ ਜ਼ਰੂਰ ਉੱਥੇ ਵਿਜ਼ਿਟ ਕਰਵਾਵਾਂਗੇ।" ਤੇ ਇਹ ਇੱਥੇ ਦੀ ਤੋਂ, ਸੌਰੀ, ਇੱਥੇ ਦੀ ਜੇਲ੍ਹ ਸੀਗੀ। ਤੇ ਇਹ ਇੱਥੋਂ ਦਾ ਵਿਊ ਆ, ਆਹ ਦੇਖੋ।
ਬਿਲਕੁਲ ਸਮੁੰਦਰ ਦੇ ਕੰਢੇ ਤੇ ਆ ਕਿਲਾ। ਵਾਓ, ਸੋ ਬਿਊਟੀਫੁਲ, ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਨਜ਼ਾਰਾ। ਤੇ ਪਾਣੀ, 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 ਪਾਣੀ ਦੀਂਹਦਾ ਦੂਰ ਦੂਰ ਤੱਕ, ਹੋਰ ਕੁਝ ਨਹੀਂ ਦੀਂਹਦਾ। ਤੇ ਇੱਥੇ ਮੈਨੂੰ ਇੱਕ ਕੈਪਟਨ ਮਿਲੇ ਸੀਗੇ ਤਾਂ ਕਹਿੰਦੇ ਜਦੋਂ ਨਾ ਜਹਾਜ਼ ਚੱਲਦੇ ਨੂੰ ਇਦਾਂ 2 ਕੁ ਦਿਨ ਹੋ ਜਾਂਦੇ ਆ ਤੇ ਚਾਰ ਚੁਫੇਰੇ ਮਾਈਕਰੋਸਕੋਪ ਨਾਲ ਵੀ ਦੇਖੀਏ ਤਾਂ ਪਾਣੀ ਪਾਣੀ ਦੀਂਹਦਾ ਹੁੰਦਾ ਆ। ਤੇ ਸਮੁੰਦਰ ਬਹੁਤ ਵੱਡਾ ਆ, ਬਹੁਤ ਜ਼ਿਆਦਾ। ਹਾਂ, ਹਾਂਜੀ, ਤੇ ਇਹ ਪੁਆਇੰਟ ਸੀ ਇੱਥੇ। ਅੱਜ ਕੱਲ੍ਹ ਤਾਂ ਇਹ ਸੈਲਫੀ ਪੁਆਇੰਟ ਹੀ ਬਣ ਚੁੱਕਾ ਆ। ਤੇ ਕਦੀ ਇਹ ਜਿੱਦਾਂ ਕਹਿ ਲਓ ਬਈ ਇਹਨਾਂ ਦਾ ਇੱਕ ਇਹ ਥੰਮ੍ਹ ਹੁੰਦਾ ਸੀਗਾ ਵੀ ਜਿਹੜਾ ਉਧਰੋਂ ਕੋਈ ਆਉਂਦਾ ਸੀਗਾ ਤੇ ਇੱਕ ਲੜਾਈ ਲਈ ਇੱਕ ਮੋਰਚਾ ਹੁੰਦਾ ਸੀ ਲੜਾਈ ਵਾਲਾ। ਇੱਕ ਉੱਪਰ ਵੀ ਇਹਦੇ ਤੋਪਾਂ ਆ। ਆਹ ਜਿਹੜੀ ਵੱਡੀ ਦੀਵਾਰ ਦੇਖ ਸਕਦੇ ਆ, ਇਹ ਤੋਂ ਉੱਪਰ ਵੱਡੀ ਦੀਵਾਰ ਆ, ਉੱਤੇ ਵੀ ਤੋਪਾਂ ਆ। ਤੇ ਦੀਵਾਰ ਦੀ ਮੋਟਾਈ ਦੇਖ ਲਓ ਕਿੱਡੀ ਕਿੱਡੀ ਆ। ਜਿਹੜੀ ਉਧਰਲੀ ਸਾਈਡ, ਜਿਹੜੀ ਕਿਲੇ ਵਾਲੀ ਸਾਈਡ ਆ, ਉਹਦੀ ਮੋਟਾਈ ਤਾਂ ਘੱਟੋ ਘੱਟ ਜ਼ਿਆਦਾ ਨਹੀਂ ਤਾਂ 8-8, 10-10 ਫੁੱਟ ਆ। ਬਾਹਰ ਨਿਕਲ ਕੇ ਤਾਂ ਇੱਕ ਟੌਪ ਫਲੋਰ ਦੇ ਉੱਤੇ ਜਿਹੜੀਆਂ ਤੋਪਾਂ ਲੱਗੀਆਂ ਆ, ਉਧਰਲੀ ਸਾਈਡ ਚੱਲਦੇ ਆ, ਉਧਰੋਂ ਵਿਊ ਦੇਖਦੇ ਕਿਹੋ ਜਿਹਾ ਆਉਂਦਾ ਆ। ਤੇ ਸਾਰੇ गुजरात से भाई? कहाँ से? कहाँ से? ਲੋਕਲ ਹੀ ਹੋ। ਤੇ ਗੁਜਰਾਤੀ ਵੀ ਜਿਹੜੇ ਹੈਗੇ ਆ, ਉਹ ਵੀ ਕਈ ਇੱਥੇ ਪਹਿਲੀ ਪਹਿਲੀ ਵਾਰ ਆਏ ਆ ਜੀ। ਤੇ ਜਦੋਂ ਮੈਂ ਇੱਥੇ ਐਂਟਰੀ ਕੀਤੀ ਸੀ ਤਾਂ ਮੈਨੂੰ ਲੱਗਾ ਨਹੀਂ ਕੁਝ ਦੇਖਣ ਯੋਗ ਹੋਏਗਾ, ਪਰ ਨਹੀਂ, ਮਜ਼ਾ ਆ ਗਿਆ यहाँ पे आके। और भाई साहब जी, क्या हाल है जी? लो जी, ये है समुंदर का नज़ारा भाई साहब, यहाँ होते हैं पैसे वसूल। ये देखो। ਇੱਥੇ ਜਿਹੜੇ ਤੁਰੇ ਜਾਂਦੇ ਜਾਂਦੇ ਇਹ ਆਇਆ ਜੀ ਇੱਕ ਖੂਹ ਆ। ਖੂਹ ਦਾ ਮਤਲਬ ਇਹ ਚੋਂ ਥੱਲੇ ਉਤਰ ਕੇ ਤੁਸੀਂ ਇਹ ਪੂਰੇ ਕਿਲੇ ਦੇ ਥੱਲੇ ਥੱਲੇ ਤਹਿਖਾਨਾ ਬਣਿਆ ਹੈ, ਤੁਸੀਂ ਉੱਥੇ ਘੁੰਮ ਸਕਦੇ ਆ ਤੇ ਸਮੁੰਦਰ ਨੂੰ ਵੀ ਰਸਤਾ ਨਿਕਲਦਾ ਇਹ। ਦੇਖੋ ਕਿਸ ਤਰ੍ਹਾਂ ਦੀ ਉਦੋਂ ਦੀ ਇਹ ਇੰਜੀਨੀਅਰਾਂ ਦੀ ਤਕਨੀਕ ਸੀਗੀ। ਆ ਦੇਖੋ, ਇਹਦੇ ਥੱਲੇ ਰਸਤਾ ਪੂਰਾ ਆ, ਪੂਰਾ ਥੱਲੇ ਰਸਤਾ ਜਾਂਦਾ ਆ। ਥੱਲੇ ਇਹਦੇ ਖੂਹ ਬਣੇ ਹੋਏ ਆ, ਥੱਲੇ ਇਹਦੇ ਕਮਰੇ ਬਣੇ ਹੋਏ ਆ, ਪੂਰੇ ਇਹਦੇ ਥੱਲੇ ਕਿਲੇ ਦੇ। ਆ ਦੇਖੋ, ਤੇ ਆਹ ਆ ਜੀ ਇੱਥੇ ਦੀ ਤਕਨੀਕ। ਪੁਰਾਣੀਆਂ ਤਕਨੀਕਾਂ ਬਹੁਤ ਵਧੀਆ ਸੀਗੀਆਂ। ਐਵੇਂ ਤਾਂ ਨਹੀਂ ਕਹਿੰਦੇ ਵੀ ਸਿਆਣੇ ਦਾ ਕਿਹਾ ਤਾਂ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ ਆ। ਅੱਛਾ, ਉਹ ਇਹ ਢੁਕਦੀ ਹੈਗੀ ਕਹਾਵਤ, ਆਪਾਂ ਲਾ ਤਾਂ ਦਿੱਤੀ ਹੈ ਇੱਥੇ। ਇਹ ਚਰਚ ਆ ਇੱਥੇ ਪੁਰਾਣਾ, ਚਲੋ ਐਜ਼ ਏ ਫਨ ਲਈ ਸੀ, ਲਾ ਦਿੱਤੀ ਆ। ਇਹ ਜਿਹੜੀਆਂ ਤੋਪਾਂ ਛੋਟੀਆਂ ਛੋਟੀਆਂ ਰੱਖੀਆਂ ਇਹਨਾਂ ਨੇ, ਤੋਪਾਂ ਹੀ ਆ, ਛੋਟੀਆਂ ਛੋਟੀਆਂ ਤੋਪਾਂ ਆ ਨਾ। ਤੇ ਵਾਹ, ਇੱਥੇ ਤਾਂ ਬਹੁਤ ਕੁਝ ਰੱਖਿਆ ਇਹਨਾਂ ਨੇ। ਵਾਹ, ਐਕਚੁਅਲੀ ਇਹ ਉੱਤੇ ਜਿਹੜੀਆਂ ਉਹਦੇ ਉੱਤੇ ਲਾਉਣ ਵਾਲੀਆਂ ਤੋਪਾਂ ਨਾ, ਉਹੀ ਥੱਲੇ ਲਿਆ ਕੇ ਰੱਖੀਆਂ ਇਹਨਾਂ ਨੇ ਹੁਣ, ਹਨਾ। ਤੇ ਆ ਜਾਓ, चलते हैं दूसरी तरफ।
ਵਾਹਿਗੁਰੂ, ਗਰਮੀ ਬਹੁਤ ਆ। ਹਾਂ, ਬਾਕੀ ਇੱਕ ਗੱਲ ਬਹੁਤ ਵੱਡੀ ਸਭ ਤੋਂ ਜਿਹੜੀ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਆ ਵੀ ਜੇ ਤੁਸੀਂ ਗੁਜਰਾਤ ਚ ਆਉਣਾ ਹੈ ਨਾ, ਤੇ ਗਰਮੀਆਂ 'ਚ ਨਾ ਆਇਓ, ਸਿਆਲਾਂ 'ਚ ਆਇਓ। ਤੇ ਆਹ ਦੇਖ ਲਓ ਵੀ ਇੱਥੇ ਇੱਥੇ ਪੱਗ ਆ, ਇੱਥੇ ਰੰਗ ਤੇ ਇੱਥੇ ਰੰਗ ਦਾ ਫਰਕ ਪੈ ਗਿਆ ਹੈ, ਦੋ ਰੰਗ ਹੋ ਗਏ ਹੋ ਆ। ਇਸ ਕਰਕੇ ਗਰਮੀ 'ਚ ਥੋੜਾ ਪਰਹੇਜ਼ ਕਰ ਲਿਓ। ਜੇ ਆਉਣਾ ਆ ਤਾਂ ਬਈ ਤੁਹਾਡੀ ਇੱਛਾ ਆ, ਅਸੀਂ ਵੀ ਆਏ ਹੀ ਆ, ਸਾਨੂੰ ਤਾਂ ਪਤਾ ਨਹੀਂ ਸੀ, ਅਸੀਂ ਤਾਂ ਆ ਗਏ ਆ। ਕਿਉਂ ਬਈ, ਮੁੰਡੇ ਸਾਡੇ ਦਾ ਰੰਗ ਕਾਲਾ ਹੋ ਗਿਆ, ਦੁੱਧ ਵਰਗਾ ਚਿੱਟਾ ਸੀ ਇਹ, ਹੈਨਾ। ਹੁਣ ਇਹਨੇ ਪਲੱਸ 1 ਚ ਐਡਮਿਸ਼ਨ ਲੈਣੀ ਆ, ਕੀ ਮੂੰਹ ਲੈ ਕੇ ਜਾਊਗਾ ਇਹ ਹੁਣ ਸਕੂਲ ਦੇ? ਲਓ ਜੀ, ਦੇਖ ਲਿਆ ਤਕਰੀਬਨ ਕਿਲਾ ਅਸੀਂ ਸਾਰਾ। ਇੱਥੇ ਲਾਈਟਿੰਗ ਵੀ ਹੁੰਦੀ ਆ ਤੇ ਅੱਜ ਕੱਲ੍ਹ ਲੇਜ਼ਰ ਲਾਈਟਿੰਗ ਦਾ ਨਾ ਤਕਰੀਬਨ ਟ੍ਰੈਂਡ ਆ ਹਰ ਇੱਕ ਜਗ੍ਹਾ। ਮੈਂ ਜੋਰਾਵਰ ਫੋਰਟ ਗਿਆ ਸੀਗਾ ਲੇਹ ਲਦਾਖ, ਤੇ ਉੱਥੇ ਵੀ ਹੈ ਨਾ। ਤੇ ਵਧੀਆ ਇਹਦੇ ਨਾਲ ਐਕਚੁਅਲੀ ਇੱਥੇ ਦਾ ਇਤਿਹਾਸ ਦਿਖਾਇਆ ਜਾਂਦਾ ਹੈ ਲਾਈਟਿੰਗ ਦੇ ਨਾਲ ਅਸਮਾਨ ਦੇ ਵਿੱਚ, ਤੇ ਵਧੀਆ ਵੀ ਆ ਤੇ ਇੱਕ ਇੰਟਰਸਟਿੰਗ ਵੀ ਆ। ਬੱਚੇ ਵੀ ਬੜੇ ਤੇ ਖੁਸ਼ ਹੋ ਕੇ ਦੇਖਦੇ ਆ ਨਾ। ਇੱਕ ਵਧੀਆ ਚੀਜ਼ ਆ ਲੋਕਾਂ ਨੂੰ ਦੱਸਣ ਲਈ, ਇਤਿਹਾਸ ਦੱਸਣ ਲਈ। ਰੁਕ ਜਾ। ਇੰਟਰਸਟਿਡ ਵੀ ਆ, ਲੋਕਾਂ ਦਾ ਮਨ ਵੀ ਲੱਗਦਾ ਆ। ਤੇ ਆਜੋ ਇਸ ਸਾਈਡ ਦੇਖਦੇ ਆ। ਮੈਨੂੰ ਸਮੁੰਦਰ ਸਮੁੰਦਰ ਹੀ ਦਿਸਿਆ ਆ। ਦੀਵਾਰਾਂ ਦੇਖੋ ਕਿੱਡੀਆਂ ਕਿੱਡੀਆਂ ਮੋਟੀਆਂ ਆ, ਲੱਗਦਾ 5-5 ਫੁੱਟ ਮੋਟੀਆਂ ਦੀਵਾਰਾਂ ਇਹ ਆ, 5-5 ਫੁੱਟ। ਤੇ ਸਮੁੰਦਰ ਦਾ ਪਾਣੀ ਇੱਥੇ ਤੱਕ ਆਉਂਦਾ ਆ, ਇੱਥੇ ਤੱਕ ਚੜ ਜਾਂਦਾ ਹੈ, ਹਨਾ। ਜਵਾਰ ਭਾਟਾ ਜਦੋਂ ਚੜਦਾ ਆ, ਤੇ ਤੁਸੀਂ ਜਾਣਦੇ ਹੋਣੇ ਵੀ ਜਵਾਰ ਭਾਟਾ 6 ਘੰਟੇ ਚੜਦਾ ਤੇ 6 ਘੰਟੇ ਉਤਰਦਾ ਨਾ। ਤੇ ਜਦੋਂ ਉਤਰਦਾ ਆ ਤੇ 6 ਘੰਟੇ ਪਾਣੀ ਉਤਰਦਾ ਰਹਿੰਦਾ, ਉਤਰਦਾ ਰਹਿੰਦਾ, ਉਤਰਦਾ ਰਹਿੰਦਾ ਤੇ ਦੂਸਰੇ ਸਿਰੇ ਤੇ ਜਾ ਕੇ ਪਾਣੀ ਚੜਦਾ ਰਹਿੰਦਾ। ਤੇ ਫਿਰ ਉਸ ਤੋਂ ਬਾਅਦ 6 ਘੰਟੇ ਬਾਅਦ ਫਿਰ ਇਹ ਦੂਸਰੀ ਤਰਫ ਚੜਨ ਲੱਗ ਪੈਂਦਾ ਆ। ਇਸ ਲਈ ਜਵਾਰ ਭਾਟਾ 6 ਘੰਟੇ ਚੜਦਾ ਤੇ 6 ਘੰਟੇ ਉਤਰਦਾ ਹੈ ਜੀ। ਫਾਈਨਲੀ ਕਿਲਾ ਆਪਾਂ ਸਾਰਾ ਦੇਖ ਲਿਆ ਤੇ ਉਸ ਤੋਂ ਬਾਅਦ ਲਾਸਟ ਤੇ ਆ ਕੇ ਜਦੋਂ ਆਪਾਂ ਆਉਂਦੇ ਆ ਤੇ ਇਹ ਬਹੁਤ ਵੱਡੀ ਚਿਮਨੀ ਬਣੀ ਹੋਈ ਆ ਗੋਲ, ਤੇ ਇਹਦੇ ਅੰਦਰ ਪੌੜੀਆਂ ਵੀ ਆ, ਉਹਦੇ ਉੱਪਰ ਉਹ ਦਰਵਾਜ਼ਾ ਨਿਕਲਿਆ ਆ, ਰਾਉਂਡ ਆ ਪੂਰਾ ਨਾ। ਤੇ ਇਹਦੇ ਸਾਹਮਣਲੇ ਪਾਸੇ ਹੈਗਾ ਸਮੁੰਦਰ, ਤੇ ਉਹ ਸਮੁੰਦਰ ਦੇ ਵਿੱਚੋਂ ਹਮਲਾ ਕਰਦੇ ਹੁੰਦੇ ਸੀਗੇ ਲੁਟੇਰੇ ਜਾਂ ਆਉਂਦੇ ਹੁੰਦੇ ਸੀ, ਤਾਂ ਇੱਥੋਂ ਇਹ ਵੱਡੀਆਂ ਵੱਡੀਆਂ ਦੂਰਬੀਨਾਂ ਦੇ ਨਾਲ, ਟੈਲੀਸਕੋਪ ਦੇ ਨਾਲ ਦੇਖ ਕੇ ਤਾਂ ਫਿਰ ਇੱਥੇ ਆਰਡਰ ਦਿੰਦੇ ਹੁੰਦੇ, ਜਿਹੜੇ ਤੋਪਾਂ ਤੁਹਾਨੂੰ ਦਿਖਾ ਕੇ ਆਏ ਆ, ਤੇ ਉਸ ਕੰਮ ਆਉਂਦੇ। ਤੇ ਉੱਪਰ ਵੀ ਤੋਪਾਂ ਲੱਗੀਆਂ ਆ, ਰਾਈਟ। ਇਹ ਜਿੱਦਾਂ ਜਿੱਦਾਂ ਸਟੈਪ ਆਪਾਂ ਉੱਪਰ ਦੇ ਉੱਪਰ ਚੱਲਦੇ ਜਾਂਦੇ, ਇੱਕ ਫਲੋਰ, ਦੋ ਫਲੋਰ, ਤਿੰਨ ਫਲੋਰ, ਸਾਰਿਆਂ ਦੇ ਉੱਤੇ ਤੋਪਾਂ ਲੱਗੀਆਂ ਆ। ਤੇ ਇਹਦੇ ਵਿੱਚ ਜਿਹੜੀਆਂ ਆਹ ਖਾਨੇ ਦੀ ਦੇ ਵਿੱਚ ਰਫਲਾਂ ਹੈ ਨਾ, ਰਫਲਾਂ ਦੇ ਨਾਲ ਅਟੈਕ ਕਰਦੇ ਹੁੰਦੇ ਸੀ। ਤਾਂ ਇਹ ਇੱਥੇ ਦਾ ਹੈਗਾ ਹਿਸਾਬ ਕਿਤਾਬ, ਤੇ ਬਾਕੀ ਕੁਝ ਰਹਿ ਗਿਆ ਹੋਊਗਾ ਤਾਂ ਅਸੀਂ ਅਗਲੀ ਵੀਡੀਓ 'ਚ ਕਰ ਦਿਆਂਗੇ। ਓਕੇ, ਅੱਗੇ ਚੱਲਦੇ ਹਾਂ। ਇੱਕ ਹੋਰ ਚੀਜ਼, ਜਦੋਂ ਸਮੁੰਦਰ ਦੇ ਵਿੱਚੋਂ ਜਹਾਜ਼ ਆਉਂਦੇ ਆ, ਕਿਸੇ ਵੇਲੇ ਰਸਤਾ ਭਟਕ ਜਾਂਦੇ ਸੀ, ਤੇ ਇਹਦੇ ਉੱਤੋਂ ਲਾਈਟਿੰਗ ਦਿਖਾ ਕੇ ਵੀ ਉਹਨਾਂ ਨੂੰ ਰਸਤੇ ਬਾਰੇ ਦੱਸਿਆ ਜਾਂਦਾ ਸੀਗਾ। ਤੇ ਇਹ ਕੁਝ ਸੀ ਉਦੋਂ ਦੀਆਂ ਤਕਨੀਕਾਂ।
ਤੇ ਵਧੀਆ ਸੀ ਇੱਥੇ ਦਾ ਸਾਰਾ ਹਿਸਾਬ ਕਿਤਾਬ। ਤੇ ਰੈਨੋਵੇਟ ਹੋ ਰਿਹਾ ਆ, ਬਣਾ ਰਹੇ ਨਵਾਂ ਇਹਨੂੰ ਦੁਬਾਰਾ। ਨਵਾਂ ਮਤਲਬ ਜਿੱਥੇ ਜਿੱਥੇ ਇਹਨਾਂ ਦੀ ਖਸਤਾ ਹਾਲਤ ਹੋਈ, ਉਹ ਚੀਜ਼ਾਂ ਨੂੰ ਦੁਬਾਰਾ ਰਿਪੀਟ ਕਰ ਰਹੇ, ਬਣਾ ਰਹੇ ਆ। ਉਹ ਦੇਖੋ ਸਾਹਮਣੇ ਲੱਗੇ ਹੋਏ ਆ ਮਿਸਤਰੀ ਟਕ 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 ਕਰਨ। ਤੇ ਇਸ ਤੋਂ ਬਾਅਦ ਆਪਾਂ ਚੱਲਦੇ ਆ ਹੁਣ ਅਗਲੇ ਡੈਸਟੀਨੇਸ਼ਨ ਦੇ ਉੱਤੇ। ਤੇ diu ਦੇ ਵਿੱਚ ਬਹੁਤ ਕੁਛ ਆ ਦੇਖਣ ਵਾਲਾ, ਬਹੁਤ ਕੁਛ ਆ ਦੇਖਣ ਵਾਲਾ। ਇੱਕ ਆਟੋ ਕਰ ਲਓ, ਆਟੋ ਅਸੀਂ ਕੀਤਾ 800 ਰੁਪਏ ਦੇ ਵਿੱਚ। 3 ਘੰਟੇ ਦਾ ਟਾਈਮ ਦਿੱਤਾ ਇਹਨੇ ਤੇ 3 ਘੰਟਿਆਂ ਦੇ ਵਿੱਚ ਇਹ ਦੂਸਰੇ ਡੈਸਟੀਨੇਸ਼ਨ ਤੇ ਲੈ ਕੇ ਆਇਆ ਸਾਨੂੰ ਇਹ। ਤੇ ਤਿੰਨ ਚਾਰ ਪੁਆਇੰਟ ਦੱਸੇ ਆ ਇਹਨੇ, ਤੇ ਉੱਥੇ ਚੱਲਦੇ ਆ ਤੇ ਫਿਰ ਗੱਲ ਕਰਦੇ ਆ ਅਗਲੇ ਡੈਸਟੀਨੇਸ਼ਨ ਤੇ। ਪਰ ਇੱਕ ਗੱਲ ਦਾ ਹੋਰ ਖਿਆਲ ਕਰਨਾ ਵੀ ਅਸੀਂ ਰਸਤੇ ਦਾ ਜ਼ਰੂਰ ਖਿਆਲ ਕਰਨਾ ਵੀ ਐਗਜ਼ਿਟ ਕਿੱਧਰ ਦੀ ਜਾਣਾ। ਸਾਨੂੰ ਅੱਧਾ ਘੰਟਾ ਹੋ ਗਿਆ, ਅਸੀਂ ਖੋਜਲ ਗਏ ਇੱਧਰਲੇ ਪਾਸੇ। ਕਿਲਾ ਬਹੁਤ ਵੱਡਾ ਆ, ਉਧਰ ਤਹਿਖਾਨਾ ਜਿਹਾ ਸੀ, ਉਧਰ ਵੜ ਗਏ ਜਾ ਕੇ। ਤੇ ਹੁਣ ਮੇਰੇ ਖਿਆਲ ਹੁਣ ਆਪਾਂ ਸਿੱਧੇ ਰਸਤੇ ਆਏ ਆ। ਤੇ ਧਿਆਨ ਰੱਖੋ ਰਸਤੇ ਦਾ ਜ਼ਰੂਰ। ਤੇ ਬਾਕੀ ਕਿਹੋ ਜਿਹੀ ਲੱਗੀ ਵੀਡੀਓ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਹਾਂ, ਜਿਹੜਾ ਮੈਂ ਤੁਹਾਨੂੰ ਦੱਸਦਾ ਸੀ ਨਾ ਵੀ ਥੱਲੇ ਤਹਿਖਾਨੇ ਬਣੇ ਹੋਏ ਆ, ਦੇਖੋ ਇਸ ਰਸਤੇ ਤੋਂ ਉਹ ਪੂਰਾ ਉਹ ਪਾੜ ਕੇ ਇਹਦਾ ਗੁਫਾ ਜਿਹੀ ਬਣੀ ਹੋਈ ਆ, ਇਹ ਸਾਰਾ ਹੀ ਥੱਲੇ ਥੱਲੇ ਘੁੰਮ ਜਾਂਦਾ ਇਹਦੇ। ਆ ਜੋ ਵੀ ਆ ਪਹਾੜ ਆ, ਚਟਾਨ ਆ, ਇਹਦੇ ਥੱਲੇ ਥੱਲੇ ਸਾਰਾ ਘੁੰਮਦਾ ਹੈ ਨਾ, ਇਹਦੇ ਥੱਲੇ ਸਾਰੇ ਰੂਮ ਬਣੇ ਹੋਏ ਆ। ਤੇ ਇਹ ਇੱਥੇ ਦਾ ਵਿਊ ਆ, ਬਹੁਤ ਸ਼ਾਨਦਾਰ ਆ। ਤੇ ਧੁੱਪੇ ਨਾ ਆਓ, ਛਾਵੇਂ ਆਓ। ਤੇ ਧੁੱਪ 'ਚ ਰੰਗ ਗੋਰਾ ਹੋ ਗਿਆ ਮੁੰਡੇ ਸਾਡੇ ਦਾ। ਹੈਂ, ਤੇ ਠੀਕ ਆ ਜੀ, ਚੱਲਦੇ ਆ ਅਗਲੀ ਡੈਸਟੀਨੇਸ਼ਨ ਤੇ। ਗਰਮੀ ਬਹੁਤ ਆ ਤੇ ਪੀਣ ਲੱਗੇ ਆ ਠੰਡੀ ਠੰਡੀ ਰਸ। ਤੇ ਇਹ ਇੱਥੇ ਦਾ ਓਲਡ ਚਰਚ ਆ, ਬਹੁਤ ਪੁਰਾਣਾ। ਤੇ ਹਾਊਸ ਆਫ ਪ੍ਰੇਅਰ ਲਿਖਿਆ ਹੋਇਆ ਮੂਹਰੇ ਲਿਖਿਆ। ਵੈਸੇ ਇੱਥੇ ਆਪਾਂ ਵੀਡੀਓ ਬਣਾ ਨਹੀਂ ਸਕਦੇ, ਦੇਖਦੇ ਆ ਬਣਾਉਣ ਦਿੰਦੇ ਕਿ ਨਹੀਂ ਦਿੰਦੇ। ਤੇ ਵਾਹ, ਜਿੱਦਾਂ ਆਪਣੀ ਮੂਵੀਆਂ 'ਚ ਹੁੰਦਾ ਨਾ ਚਰਚ, ਜਸਟ ਉਦਾਂ ਹੀ ਆ, ਉਦਾਂ ਹੀ ਆ, ਹਾਂ। ਤੇ ਲੋਕੀ ਮੋਮਬੱਤੀਆਂ ਵੀ ਜਗਾਉਂਦੇ ਆ ਇੱਥੇ ਵੀ। ਤੇ ਇੱਥੇ ਦਾ ਵਿਊ ਆ ਜੀ। ਆਪਾਂ ਆ ਗਏ ਆ ਇੱਥੇ ਹੁਣ ਆਈਐਨਐਸ ਕੁਕੜੀ।
ਕੁਕੜੀ।
ਤੋ ਇੱਥੇ ਕਹਿੰਦੇ ਸੀ ਵੀ ਪਾਕਿਸਤਾਨ ਵਾਲਿਆਂ ਨੇ ਸਾਡਾ ਨਾ ਹਿੰਦੁਸਤਾਨ ਦਾ ਜਹਾਜ਼ ਜਿਹੜਾ ਪਾਣੀ ਵਾਲਾ ਸੀ, ਉਹ ਡੁਬੋ ਦਿਆ ਥਾ। ऐसे भाई?
Yes sir.
क्या हिस्ट्री है पूरी उसकी?
ये पूरा 99 का है वो इंडिया।
1971 का?
71 का।
जी जी।
इसके सामने, diu के सामने लड़ाई हो गई थी, इसका पूरा जहाज इसके सामने डूब गया था।
इसी के आगे अपना इंडिया वाला जहाज?
इंडिया वाला जहाज यहाँ पे डूब गया था ना।
ओके।
इसकी कहानी इधर है।
हाँ।
और ये सब पत्थर में जो नाम लिखा है वो ना, वो शहीद है, सैनिकों का नाम है।
हाँ जी, हाँ जी। जो सैनिक वहाँ उस टाइम उसमें काम कर रहे थे।
हाँ।
जी, जी।
कि जितने बंदे शहीद हो गए था, कितने और इसका पूरा नाम निशान है।
जी, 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 जी। क्या नाम है?
हाँ, ये इसका नाम है।
हाँ, टी.आर. राजू लिखा हुआ है। जी, जी। सभी पे लिखा हुआ है ऐसे?
हाँ, सभी में लिखा हुआ है।
ओके।
जितने बंदे शहीद हो गए थे ना, इसका पूरा नाम है।
जी, जी।
तो कैप्टन का पण नाम है, सबका नाम है।
जी। जी।
तो पूरा इसके सामने जो जहाज डूब गया था ना, इसके सामने पूरा जहाज डूब गया था।
हाँ? जहाज डूब गया था, जी, जी।
इसकी कहानी इधर है, इसका पूरा शिप है मेमोरियल का।
हाँ। ओके।
ये सब जो ये दिख रहा है ना पत्थर में नाम, वो सब मर गए, वो शहीद हो गए ना, इसका नाम है।
हाँ जी, हाँ जी। हाँ, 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 सही है, सही है। तो ये यहाँ की हिस्ट्री है ना?
हाँ।
पाकिस्तान वालों ने हमारा ये जहाज डुबो दिया था।
हाँ, इसकी कहानी।
F-149, ये लड़ाकू जहाज था ना?
लड़ाई।
ठीक है, ठीक, ठीक भाई, ठीक। तो ये सामने पाकिस्तान वालों ने हमला किया तो हमारा जहाज डूब गया था, उसी की याद में ये हम उसका मॉडल बना रखा है ना?
रखा हुआ है।
ਵੈਰੀ ਗੁੱਡ, ਵਧੀਆ ਬਤਾ ਦਿਆ ਆਪਨੇ। ਤੇ ਲਓ ਜੀ, ਆਪਾਂ ਹੁਣ ਇਹਦੇ ਲਾਗੇ ਜਾ ਕੇ ਮਾਡਲ ਦੇਖਦੇ ਹਾਂ।
सर, अपना चार्जर का पिन लगता है।
ਤੇ ਜਿੱਦਾਂ ਕਿ ਤੁਸੀਂ ਮੇਰੇ ਪਿੱਛੇ ਸਾਰਾ ਦੇਖ ਸਕਦੇ ਹੋ, ਸਮੁੰਦਰ ਹੀ ਸਮੁੰਦਰ ਆ। ਤੇ ਇਸੇ ਸਮੁੰਦਰ ਦੇ ਵਿੱਚ ਇੱਥੋਂ ਬਿਲਕੁਲ ਅੱਗੇ ਕਿੰਨੇ ਕਿਲੋਮੀਟਰ, ਇਹ ਤਾਂ ਨਹੀਂ ਇੱਥੇ ਲਿਖਿਆ, ਸ਼ਾਇਦ ਉੱਥੇ ਲਿਖਿਆ ਹੋਊਗਾ, ਇਹਨਾਂ ਨੇ ਦੱਸਿਆ ਨਹੀਂ। ਤੇ ਆਪਣਾ ਇੰਡੀਆ ਦਾ ਜਹਾਜ਼ ਡੁੱਬ ਗਿਆ ਸੀਗਾ ਪਾਕਿਸਤਾਨ ਦੇ ਨਾਲ ਲੜਦਿਆਂ ਨਾ, ਤੇ ਪਾਕਿਸਤਾਨ ਨੇ ਜਾਂ ਡੁਬੋਇਆ ਸੀਗਾ ਨਾ, ਤੋ ਉਹਦੇ ਯਾਦ ਵਿੱਚ ਇਹ ਮਾਡਲ ਇਹਨਾਂ ਨੇ ਇੱਥੇ ਬਣਾ ਕੇ ਰੱਖਿਆ ਆ। ਇਹ ਦੇਖੋ, ਬਹੁਤ ਜ਼ਿਆਦਾ ਵੱਡਾ ਆ ਇਹ। ਇਹ ਤਾਂ ਇੱਕ ਮਾਡਲ ਆ, ਜਿਹੜਾ ਓਰੀਜਨਲ ਹੋਊਗਾ ਉਹਦਾ ਸਾਈਜ਼ ਕਿੰਨਾ ਹੋਊਗਾ, ਤੁਸੀਂ ਇਹ ਦੇਖੋ। ਖੁਖਰੀ ਬੋਲਦੇ ਇਹਨੂੰ, ਖੁਖਰੀ, ਖੁਕਰੀ, ਖੁਕਰੀ। ਤੇ ਬਹੁਤ ਇੱਥੇ ਟੂਰਿਸਟ ਇਹਨਾਂ ਨੂੰ ਦੇਖਣ ਆਉਂਦੇ ਆ, ਜਿਹੜੇ ਇੱਥੇ ਦੀਊ ਆਉਂਦੇ ਆ ਇੱਥੇ, ਜਾਂ ਸੋਮਨਾਥ ਆਉਂਦੇ ਆ, ਜਾਂ ਜੂਨਾਗੜ੍ਹ ਆਉਂਦੇ ਆ, ਉਹ ਸਾਰੇ ਇਹਨੂੰ ਦੇਖ ਕੇ ਜਾਂਦੇ ਆ। ਤੋ ਇਹ ਹੈ ਜੀ ਉਹ ਜਹਾਜ਼। ਤੇ ਇਹ ਇਹਨਾਂ ਨੇ ਇੱਥੇ ਸਾਰਿਆਂ ਦੇ ਨਾਂ ਵੀ ਲਿਖੇ ਹੋਏ ਆ, ਜਿਹੜੇ ਉਸ ਵੇਲੇ ਇਸ ਸ਼ਿਪ ਵਿੱਚ ਸ਼ਹੀਦ ਹੋ ਗਏ ਸੀਗੇ। ਪੜ੍ਹ ਨਹੀਂ ਹੋਣੇ, ਇਹਦਾ ਟਰਾਂਸਲੇਟਡ ਜਿਹਾ ਲਿਖਿਆ ਹੋਇਆ ਤੇ ਮੋਬਾਈਲ ਦੇ ਨਾਲ ਥੋੜ੍ਹਾ ਔਖਾ ਹੋ ਜਾਂਦਾ ਪੜ੍ਹਨਾ, ਵੈਸੇ ਨੰਗੀ ਅੱਖ ਨਾਲ ਤੁਸੀਂ ਪੜ੍ਹ ਸਕਦੇ ਆ ਨਾ ਜੀ। ਏ.ਪੀ. ਰਾਣਾ ਹੈ, ਕੇ.ਐਸ. ਮੋਹਨ ਹੈ, ਬੀ.ਐਨ. ਸਿੰਘ ਹੈ, ਟੀ.ਆਰ. ਰਾਜੂ ਹੈ, ਐਸ.ਕੇ. ਵਰਮਾ ਹੈ, ਐਸ.ਕੇ. ਪਾਠਕ ਹੈ, ਐਸ.ਐਨ. ਰਾਮ ਹੈ, ਆਰ ਸਿੰਘ ਹੈ, ਕੇ ਸਿੰਘ ਹੈ, ਐਮ ਸਿੰਘ ਹੈ, ਐਚ.ਆਰ. ਸ਼ਰਮਾ ਹੈ, ਐਮ.ਆਰ.ਸੀ. ਨਾਇਰ ਹੈ, ਕਾਫੀ ਨਾਮ ਹੈ ਨਾ। ਤੇ ਇਹ ਸਾਰੇ ਲਿਖੇ ਹੋਏ ਆ ਇਹਨਾਂ ਨੇ ਜਿਹੜੇ ਉਸ ਵੇਲੇ ਇੱਥੇ ਇਸ ਜਹਾਜ਼ ਵਿੱਚ ਲੜਦੇ ਲੜਦੇ ਸ਼ਹੀਦ ਹੋ ਗਏ ਸੀਗੇ। ਇਹ ਸਾਰੇ ਉਹਨਾਂ ਸ਼ਹੀਦਾਂ ਦੇ ਨਾਮ ਆ।
ਇਹਨਾਂ ਸ਼ਹੀਦਾਂ ਦੀ ਯਾਦ ਵਿੱਚ ਇਹ ਸ਼ਿਪ ਦਾ ਮਾਡਲ ਤੇ ਉਹਨਾਂ ਦੇ ਨਾਮ ਲਿਖੇ ਹੋਏ ਆ ਇੱਥੇ ਉਹਨਾਂ ਦੇ। ਕਾਫੀ ਟੂਰਿਸਟ ਇਹਨੂੰ ਦੇਖਣ ਆਉਂਦੇ ਆ। ਵਿਊ ਬਹੁਤ ਹੀ ਸ਼ਾਨਦਾਰ ਆ ਇੱਥੇ ਦਾ। ਤੇ ਆ ਇਹਨਾਂ ਨੇ ਇੱਧਰ ਵੀ ਲਾਈਟਾਂ ਵਗੈਰਾ ਲਾਈਆਂ ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਕੀ ਆ, ਕਹਿੰਦੇ ਭਾਜੀ ਇਹ ਵੀ ਬਸ ਫੋਟੋ ਫੋਟੋਆਂ ਖਿੱਚਣ ਨੂੰ ਬਣਾਇਆ ਇਹਨਾਂ ਨੇ। ਵੈਸੇ ਕੋਈ ਇੱਥੇ ਦਿਨ ਸੁੱਧ ਨੂੰ ਕੋਈ ਕੁਝ ਫੰਕਸ਼ਨ ਕਰਦੇ ਹੋਣਗੇ, ਉਹਦੇ ਹਿਸਾਬ ਨਾਲ ਮੈਨੂੰ ਲੱਗਦਾ ਇਹ ਬਣਾਇਆ ਇਹਨਾਂ ਨੇ। ਤੇ ਸਮੁੰਦਰ ਬਿਲਕੁਲ, ਪਾਣੀ ਸਮੁੰਦਰ ਦਾ ਇੱਥੇ ਤੱਕ ਆਉਂਦਾ ਆ ਨਾਲ ਨਾਲ ਕੰਧਾਂ ਦੇ। ਤੇ ਵਿਊ ਬਹੁਤ ਸ਼ਾਨਦਾਰ ਆ। ਤੇ ਜਿਹੜੇ ਜੂਨਾਗੜ੍ਹ ਆਉਂਦੇ ਆ, ਸੋਮਨਾਥ ਆਉਂਦੇ ਆ, ਤੇ ਆਓ ਜ਼ਰੂਰ। ਬਹੁਤ ਹੀ ਜ਼ਬਰਦਸਤ ਨਜ਼ਾਰਾ ਹੈ ਇੱਥੇ ਦਾ ਨਾ, ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ। ਪਰ ਆਉਣਾ ਗਰਮੀਆਂ 'ਚ ਨਹੀਂ ਆਉਣਾ, ਥੋੜਾ ਜਿਹਾ ਮੌਸਮ ਚੇਂਜ ਹੋਏ 'ਚ, ਥੋੜੀ ਠੰਡ 'ਚ ਆਉਣਾ ਨਾ ਜੀ। ਤੇ ਬਾਕੀ ਚੱਲਦੇ ਆ ਹੁਣ ਦੂਸਰੀ ਸਾਈਡ। ਇੱਕ ਇੱਥੇ ਮੰਦਿਰ ਆ, ਉਹ ਜੋ ਆਟੋ ਵਾਲਾ ਸੀਗਾ ਨਾ ਜਿਹੜਾ ਸਾਨੂੰ ਲੈ ਕੇ ਆਇਆ, ਜਿਹੜੇ ਬੈਟਰੀ ਵਾਲੇ, तो वो बोलता है उधर मंदिर है, वहाँ जाएंगे। अब देखते हैं वहाँ भी। आ जाओ। ਇਹਦੇ ਬਿਲਕੁਲ ਲਾਗੇ ਜਿੱਦਾਂ ਹੁਣ ਇੱਥੇ ਇਹਨਾਂ ਨੇ ਮਾਡਲ ਰੱਖਿਆ ਆ ਲੜਾਕੂ ਜਹਾਜ਼ ਦਾ ਜਿਹੜਾ ਆਰਮੀ ਦਾ ਸੀਗਾ, ਤੇ ਇਹਦੇ ਬਿਲਕੁਲ ਹੀ ਲਾਗੇ ਲਹਿੰਦੇ ਪਾਸੇ ਨੂੰ ਤੇ ਪੱਛਮ ਵਾਲੀ ਸਾਈਡ ਮੰਦਿਰ ਆ। ਤੇ ਇਹ ਵੀ ਬਹੁਤ ਪੁਰਾਣਾ ਆ, ਕਾਫੀ ਨੀਚੇ ਆ, ਤੁਰਨਾ ਪੈਂਦਾ ਸੀ। ਹੁਣ ਧੁੱਪ ਬਹੁਤ ਸੀਗੀ ਤੇ ਚਲੋ ਮੈਂ ਕਿਹਾ ਦੂਰੋਂ ਆਪਾਂ ਇਹਦੇ ਦਰਸ਼ਨ ਕਰ ਲੈਂਦੇ ਆ। ਤੇ ਆ ਜਾਓ ਹੁਣ ਨੈਕਸਟ ਡੈਸਟੀਨੇਸ਼ਨ ਤੇ। ਹੁਣ ਚੱਲ ਗੰਗੇਸ਼ਵਰ ਮੰਦਿਰ। ਬਸ ਹੁਣ ਆਪਾਂ ਜਾ ਰਹੇ ਹਾਂ वापस अपने ऑटो के ਕੋਲ, ऑटो के पास। तो ये पीछे बैठे हैं ऑटो के। ਕਿੱਦਾਂ? ਠੀਕ ਆ। ਇਹ ਉਂਗਲਾਂ ਕਾਹਦੇ ਦਿਖਾਉਂਦਾ ਯਾਰ? ਨਜ਼ਾਰਾ ਦੇਖ ਯਸੂ ਯੁਸਤਮ।
ਦਿਨ ਵੇਲੇ ਬਹੁਤ ਗਰਮੀ ਆ, ਜਿੱਦਾਂ ਗਰਮੀ ਇੰਨੀ ਚੁੱਭਦੀ ਹੈ ਨਾ, ਤੇ ਰਾਤ ਨੂੰ ਮੌਸਮ ਬਹੁਤ ਠੰਡਾ ਹੋ ਜਾਂਦਾ ਸ਼ਾਮ ਨੂੰ, ਜਦੋਂ ਨਾ ਠੰਡੀ ਠੰਡੀ ਹਵਾ ਵਗਦੀ ਆ ਤੇ ਵਧੀਆ ਹੋ ਜਾਂਦਾ ਮੌਸਮ।
ਪਾਰਕ ਬਹੁਤ ਜ਼ਬਰਦਸਤ ਬਣਾਈ ਇਹਨਾਂ ਨੇ ਨਾ, ਜਿਹੜੀ ਪਾਰਕ ਆ। ਪਾਣੀ ਇੱਥੇ ਤੱਕ ਆਉਂਦਾ ਸਮੁੰਦਰ ਦਾ ਇੱਧਰਲੇ ਪਾਸੇ ਨਾ, ਯਾਨੀ ਤਕਰੀਬਨ ਤਿੰਨ ਪਾਸੇ ਸਮੁੰਦਰ ਆਉਂਦਾ ਹੈ ਨਾ। ਇਹਦੇ ਨਾਲ ਵਧੀਆ ਲੱਗਦਾ ਜਦੋਂ ਪਾਣੀ ਚੜ੍ਹਦਾ ਹੋਣਾ ਨਾ ਇੱਥੇ, ਤੇ ਸੋਹਣਾ ਲੱਗਦਾ ਨਾ, ਬਹੁਤ ਵਧੀਆ। ਇੱਥੇ ਤੱਕ ਪਾਣੀ ਆਉਂਦਾ, ਸਾਰੇ ਪਾਸੇ ਪਾਣੀ ਪਾਣੀ, ਇੱਕ ਰਸਤਾ ਹੀ ਰੱਖਿਆ ਹੋਇਆ ਇਹਨਾਂ ਨੇ ਇੱਧਰੋਂ। ਜਦੋਂ ਆਓ ਤੁਸੀਂ ਵੀ, ਜੇ ਧੁੱਪ ਆ, ਤੁਸੀਂ ਇਹ ਗੱਡੀ ਲੈ ਲਓ, ਗੱਡੀ ਵਾਲਾ 50 ਰੁਪਈਏ ਪਰ ਪਰਸਨ ਲੈਂਦਾ ਆ। ਤੇ ਉਹ ਉੱਪਰੋਂ ਆਏ ਆ ਆਪਾਂ, ਉਹ ਦੇਖੋ ਰਾਈਟ, ਮਿੰਟ 2 ਹੀ ਲੱਗੇ, 1.5 ਜਾਂ 2 ਮਿੰਟ। टिकट क्या करना, अभी तो घूम के आ गए भाजी हम। दे दे यार, टिकट दे दे इसको। ਓ ਜੀ, ਹੁਣ ਆ ਗਏ ਆਪਾਂ ਦੀਊ ਦੇ ਬੀਚ ਤੇ। ਤੇ ਇਹ ਹੈ ਦੀਊ ਦਾ ਬੀਚ ਤੇ ਇੱਧਰਲੀ ਸਾਈਡ ਹੈਗਾ ਇਹਦੇ ਬਿਲਕੁਲ ਆਪੋਜ਼ਿਟ ਦੀਊ ਦਾ ਏਅਰਪੋਰਟ। ਬਿਲਕੁਲ ਏਅਰਪੋਰਟ ਵੀ ਹੈਗਾ ਇੱਥੇ। ਤੇ ਜਿਹੜਾ ਕੋਈ ਲੰਬਾ ਸਫ਼ਰ ਟ੍ਰੇਨ ਦੇ ਵਿੱਚ ਲੰਬਾ ਨਹੀਂ ਕਰ ਸਕਦਾ, ਉਹ ਤੇ ਏਅਰਪੋਰਟ ਰਾਹੀਂ ਵੀ ਬਾਈ ਏਅਰ ਵੀ ਆ ਸਕਦਾ ਆ। ਤੇ ਇਹ ਇੱਥੇ ਦਾ ਬੀਚ, ਬੀਚ ਦੇਖ ਕੇ ਥੋੜਾ ਜਿਹਾ ਪਤਾਇਆ ਚੇਤੇ ਆ ਗਿਆ। ਤੇ ਨਜ਼ਾਰੇ ਵਧੀਆ ਆ, ਸਵਾਦ ਪੂਰਾ।
ਬਾਕੀ ਚੱਲਦੇ ਆ ਉੱਥੇ ਤੇ ਜਾ ਕੇ ਦੇਖਦੇ ਆ। ਮਨੀਸ਼, ਮਨੀਸ਼, ਵਧੀਆ ਗਾਈਡ ਕੀਤਾ ਇਸ ਬੰਦੇ ਨੇ ਵੀ ਸਾਨੂੰ। ਤਕਰੀਬਨ ਜਿੰਨੇ ਪੁਆਇੰਟ ਸੀ ਦੇਖਣ ਵਾਲੇ ਸਾਰੇ ਦਿਖਾਏ ਨੇ। ਇਹ ਹੈ ਵਧੀਆ, ਇਦਾਂ ਲੱਗਦਾ, ਥੋੜਾ ਇਦਾਂ ਫੀਲ ਹੁੰਦਾ ਜਿੱਦਾਂ ਆਪਾਂ ਨਾ ਸਾਊਥ ਵਿੱਚ ਆਏ ਹੁੰਦੇ ਆ। ਤੇ ਐਕਟੀਵਿਟੀਜ਼ ਬਹੁਤ ਜ਼ਬਰਦਸਤ ਹੁੰਦੀਆਂ ਪਈਆਂ ਇੱਥੇ। ਤੇ ਦੇਖਦੇ ਆ ਕੋਸਟਲੀ ਕਿੰਨੀ ਆਗਾ ਨਾ, कॉस्टली होगा? हाँ, रेट कितना होगा ये, कितना जो अंदर लेके जाते हैं पानी में?
तो प्राइस ऊपर होता है, आप पैकेज लेते हो या अलग से लेते हो?
पैकेज में क्या होता है, पता कुछ?
हाँ, पैकेज में सारा आ जाता है।
ਲਾ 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 ਲਾ। ਕੇਮ ਛੋ? ਲਓ ਜੀ, ਨਜ਼ਾਰੇ ਇੱਥੇ ਦੇ। ਲੋਕੀ ਪਾਗਲ ਹੋਏ ਆ, पागल हुए हैं लोग, पागल, है ना? तुम्हें नहाना? समुंदर में नहाएगा क्या? नहाएगा तो नहा ले। ਬੀਚ ਤੇ ਆ ਗਏ ਆ ਤੇ ਹੁਣ ਮੁੰਡਾ ਸਾਡਾ ਕਹਿੰਦਾ ਨਹਾਉਣਾ ਆ। ਨਹਾਉਣਾ ਵਾ? ਨਹਾਓ ਫਿਰ। ਰਿੰਗ ਡਾਊਨ। चलो। अरे, यहाँ आ गए, आपको मिले थे वहाँ पे। ਓ ਮਾਈ ਗੌਡ, ਪਾਣੀ ਚੜ੍ਹ ਰਿਹਾ ਹੈ, ਚੜ੍ਹ ਰਿਹਾ ਪਾਣੀ।